ਜੰਗਲ ਏਰੀਏ 'ਚ ਗੱਡੀ ਬਾੜ ਲਈ।
ਗਲਤ ਰਸਤੇ ਤੇ ਥਾਣੀ ਆਪਾਂ ਪੈ ਗਏ ਇੱਥੋਂ ਦੀ।
ਆ ਮਾੜਾ ਰਸਤਾ ਸੀ ਇੱਥੇ ਨੂੰ ਕੱਢੀ ਫਿਰ।
ਕੱਢੀ ਫਸ।
ਉਹ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog, ਤੁਹਾਡਾ ਆਪਣਾ ਚੈਨਲ ਸਹਿਜ ਅਮਨ। ਲਓ ਜੀ, ਪਹਿਲਾਂ ਤਾਂ ਥਰੈਡਿੰਗ ਕਰਾਉਣ ਵਾਲੀ ਹੋਈ ਆ ਤੇ ਬੜਾ ਬੁਰਾ ਹਾਲ ਹੋਇਆ। ਪਹਿਲਾਂ ਆਪਾਂ ਸੋਚਿਆ ਥਰੈਡਿੰਗ ਕਰਾਈਏ ਤੇ ਕਹਿੰਦੇ ਮੈਂ ਵਾਲ ਕਟਾਇਆ ਨਾ, ਕਹਿੰਦੇ ਮੇਰਾ ਤਾਂ ਹਾਲ ਆਦੀਵਾਸੀ ਵਾਲੇ ਹੋਣਾ।
ਆਦੀਵਾਸੀ ਬਣੇ ਤਾਂ ਆਦੀਵਾਸੀ
ਆ ਟੋਪੀ ਦੇਖੋ, ਟੋਪੀ।
ਆਦੀਵਾਸੀ ਬਣੇ ਆਦੀਵਾਸੀ।
ਆਦੀਵਾਸੀ ਬੜਿਆਂ ਦਾ ਵਰਗਿਆਂ ਦਾ ਹਾਲ ਹੋਇਆ ਆ। ਤੇ ਹੁਣ ਆਪਾਂ ਕਰਾਉਣ ਚੱਲੇ ਆ ਥਰੈਡਿੰਗ ਵਰੈਡਿੰਗ। ਹਾਲ ਦੇਖਿਓ, ਬੂਟ ਦੇ ਸਹਿਜ ਦੇ ਪਾਏ ਆ।
ਦੇਖ ਦੇਖ ਅੰਦਰ ਦੇਖ, ਅੰਦਰ ਨਹੀਂ ਕਰਦਾ ਤੂੰ, ਉਹਦੇ ਕਰਦਾ।
ਉਹ ਦਾਦੂ ਦੇ ਕਰਦੇ, ਉਹਨੇ ਬੋਲ ਦਾਦੂ ਤੋਂ, ਦਾਦੂ ਤੋਂ ਬੋਲ। ਹੋਰ ਜੀ, ਮੈਂ ਥਰੈਡਿੰਗ ਕਰਾ ਲਈ ਸੀ ਤੇ ਮੈਂ ਹੁਣ ਇਹਨਾਂ ਦੀ ਵੇਟ ਕਰਨ ਡਈ ਆ, ਇਹਨਾਂ ਨੇ ਕਦੋਂ ਆਉਣਾ। ਬਿਊਟੀ ਪਾਰਲਰ 'ਚ ਮੈਂ ਬੈਠੀ ਆ ਜੀ। ਹੁਣ ਅਸੀਂ ਚੱਲੇ ਆ ਜੀ ਉੱਥੇ ਹਸਪੀਟਲ।
ਲਓ ਜੀ, ਚੱਲੇ ਆ ਹੁਣ ਹਸਪੀਟਲ ਤੇ ਹਸਪੀਟਲ ਤੇ ਦੇਖਦੇ ਆ ਜਾ ਕੇ
ਬੇਬੀ ਬੁਆਏ ਹੋਇਆ ਕਿ ਗਰਲ ਹੋਈ।
ਬੁਆਏ ਕੇ ਗਰਲ ਆ, ਜਾ ਕੇ ਪਤਾ ਲੱਗਣਾ ਹੈ ਤਾਂ।
ਚਲੋ ਠੀਕ ਆ ਅੰਮੀ, ਚਲੋ ਠੀਕ ਆ ਡੈਡੀ।
ਚਲੋ ਠੀਕ ਆ, ਫਿਰ ਆਪਾਂ ਆ ਗਏ, ਦਵਾਈ ਟਾਈਮ ਤੋਂ ਹੀ ਖਾ ਲਿਓ।
ਆ ਮੈਂ ਸੂਟ ਪਾਇਆ ਅੱਜ ਮਹਿੰਦੀ ਰੰਗਾ, ਮਹਿੰਦੀ ਰੰਗਾ ਸੂਟ ਪਾਇਆ, ਸਹੀ ਲੱਗਦਾ।
ਦਵਾਈ ਸਮਝਾਤੀ ਉਦੋਂ ਮੈਂ ਤੁਹਾਨੂੰ। ਨਾ ਆਏ ਨਾ ਅੱਜ ਹੀ। ਹੋਰ ਹੋਰ
ਦੇਖਦੇ ਆ ਜੀ, ਜੇ ਹਨੇਰਾ ਹੋ ਗਿਆ ਠੀਕ ਆ, ਨਹੀਂ ਤਾਂ ਫਿਰ ਅਸੀਂ ਆ ਜਾਣਾ। ਹੁਣ ਅਸੀਂ ਬਹਿ ਗਏ ਆ।
ਆ ਜਾਣਾ ਯਾਰ ਉੱਥੇ ਹਨੇਰਾ ਨਹੀਂ ਕੀ ਕਰਨਾ।
ਚਲੋ ਜੀ, Bye bye. ਅੱਛਾ ਬਾਏ ਕਰ ਦਾਦੂ ਦਿਨ। ਥ੍ਰੈਡਿੰਗ ਕਰਾਈ, ਵਧੀਆ ਹੋਈ ਗਾਇਸ ਥ੍ਰੈਡਿੰਗ ਮੇਰੀ। ਥ੍ਰੈਡਿੰਗ ਥ੍ਰੈਡਿੰਗ ਚੁੰਨੀ ਨਾ ਉਹਦਾ ਵਾਈਟ ਸੀ ਤੇ ਘਰ ਦੇ ਕਹਿੰਦੇ ਵਾਈਟ ਲੈਣੀ ਨਹੀਂ ਉਹ, ਇਸ ਕਰਕੇ ਮੈਂ ਫਿਰ ਵਾਈਟ ਲਈ ਨਹੀਂ।
ਚਲੋ ਉਹ ਹੈ
ਵੈਸੇ ਨਾ ਵਾਈਟ ਸੀ ਯਾਰ, ਵਾਈਟ ਚੁੰਨੀ ਸੀ ਉਹਦਾ ਨਾ
ਵਾਈਟ ਹੈਗੀ ਤੇ ਲੈ ਲਾ, ਲੈ ਆ ਫੇ
ਹੈਗੀ ਆ। ਮੰਮੀ ਕਹਿੰਦੇ ਰਹਿਣ ਚੰਗਾ ਨਹੀਂ ਲੱਗਦਾ,
ਤਾਂ ਰਹਿਣ ਦੇ।
ਉਹਦਾ ਵਾਈਟ ਇਹ ਨਾ ਬਹੁਤ ਸੋਹਣੀ ਲੱਗਦੀ। ਚਲੋ ਫਿਰ, ਚਲੋ ਚਲੇ ਹਮ।
ਪਾਪਾ ਪਾਪਾ ਦੀ ਮੈਚਿੰਗ।
ਕਹਿੰਦੇ ਲੱਗੀ ਆ ਰਸਤੇ 'ਚ ਭੁੱਖ ਤੇ ਢਿੱਡ ਦੁਖਣ ਦਿਆ ਆ। ਰੋਟੀ ਆਪਾਂ ਸਵੇਰ ਦੀ ਖਾਧੀ ਨਹੀਂ ਹੈਗੀ ਕਿਉਂਕਿ ਸਵੇਰ ਦੇ ਕੰਮਾਂ ਕਾਰਾਂ 'ਚ ਘੁੰਮ ਰਹੇ ਆ। ਤੇ ਇਹਨਾਂ ਨੇ ਹੁਣ ਕਰਾਇਆ ਹੈਗਾ ਕੀ ਸਪਰਿੰਗ ਰੋਲ।
ਸਪਰਿੰਗ ਰੋਲ
ਮੁਸ਼ਿਕੋ ਪੁੱਛੀ ਨੇ ਹੈਗਾ
ਚੁੱਪ ਰਹੋ।
ਉਸ ਤਾਂ ਲੈ ਅਗਲੇ ਨੂੰ ਆ ਗਈ ਹੁਣ।
ਕਰੰਚੀ ਰੋਲ ਲੈਣਾ?
ਮਸ਼ੀਨਕੋ ਕਾ ਹੈਗਾ
ਮਸ਼ੀਨ ਕੋ ਕੀ ਹੁੰਦਾ ਦੱਸ, ਦਿਮਾਗ ਤੁਹਾਡਾ ਖਰਾਬ ਆ, ਮੈਨੂੰ ਗਾਲਾਂ ਕੱਢੂਗਾ ਅਗਲਾ।
ਤੇ ਨਹੀਂ ਹੋਊਗਾ ਮੈਂ ਮਨਾ ਹੀ ਕਰ ਦੂੰਗਾ ਤੁਸੀਂ ਨਹੀਂ ਲੈਣਾ।
ਪੁੱਛ ਕੇ ਜਾਓ ਤੁਸੀਂ ਜਾ ਕੇ।
ਆ ਮਸ਼ੀਨਕੋ ਹੈਗਾ ਭਾਜੀ, ਭਾਜੀ ਮਸ਼ੀਨਕੋ ਹੈਗਾ।
ਉਹ ਦੂਜਾ ਲੱਗਦਾ ਸੈਂਡਵਿਚ ਲੱਗਦਾ।
ਮਸ਼ੀਨਕੋ ਬੜੇ ਵਧੀਆ, ਉਹ ਵੀ ਕਰੀਮ ਰੋਲ ਵਰਗੇ ਹੁੰਦੇ ਆ।
ਕਰੰਚੀ ਰੋਲ ਲੈਣਾ? ਉਹ ਕੀ ਹੁੰਦਾ ਕਰੰਚੀ ਰੋਲ?
ਕਰੰਚੀ ਰੋਲ ਲੈ ਲਾ, ਕਰੰਚੀ ਰੋਲ ਲੈ ਲਾ।
ਨਹੀਂ ਹੁੰਦਾ ਕੀ ਉਹ?
ਹਾਂ ਹੀ ਹੋਣਾ ਘਾਹ ਫੂਸ ਜਿਹਾ ਵਿੱਚ ਪਾ ਕੇ ਦੇਣਾ, ਹੋਰ ਤੇ ਕੀ ਦੇਣਾ ਨਹੀਂ ਤੈਨੂੰ। ਹੋਰ ਇਹ ਪਨੀਰ ਦੇਣਾ ਤੈਨੂੰ ਪਾ ਕੇ।
ਇਹ ਸਾਰੀਆਂ ਜਿਹੜੀਆਂ ਨਕੰਮੀਆਂ ਚੀਜ਼ਾਂ ਆ ਜੀ, ਸਿਹਤ ਲਈ ਸਾਰੀਆਂ ਹਾਨੀਕਾਰਕ ਆ, ਤਾਂ ਵੀ ਲੋਕੀ ਖਾਣੋਂ ਹਟਦੇ ਨਹੀਂ ਹੈਗੇ ਸਾਡੇ ਵਰਗੇ। ਖਾਈ ਜਾਂਦੇ ਖਾਈ ਜਾਂਦੇ, ਪਰ ਸਿਹਤ ਲਈ ਬਿਲਕੁਲ ਹਾਨੀਕਾਰਕ ਆ, ਇੱਕ ਪਰਸੈਂਟ ਵੀ ਹੈਲਦੀ ਨਹੀਂ ਹੈਗੀ ਇਹ। ਪਤਾ ਨਹੀਂ ਕਦੋਂ ਦੀ ਪਈ ਆ, ਕਦੋਂ ਦੀ ਨਹੀਂ ਪਈ।
ਮਿੱਠਾ।
ਬਸ ਜੀਭ ਦੇ ਸਵਾਦ ਕਰਕੇ ਬਸ ਖਾਈ ਜਾਂਦੇ ਸਾਰੇ ਜਾਣੇ, ਤੇ ਆਪਾਂ ਵੀ ਹੁਣ ਖਾਣ ਲੱਗੇ ਆ। ਤੇ
ਫਿਰ ਬੰਦਾ ਸੋਚ ਹੀ ਲੈਂਦਾ ਕਿ ਪਤਾ ਨਹੀਂ ਰਹਿਣਾ ਕਿ ਨਹੀਂ, ਬੰਦੇ ਨੂੰ ਜੋ ਪਸੰਦ ਆ ਨਾ ਖਾਓ।
ਹਾਂ, ਉੱਦਾਂ ਭਲਾ ਰਹਿਣਾ ਹੋਵੇ, ਪਰ ਇਹ ਖਾ ਕੇ ਬੰਦਾ ਨਾ ਰਹਿੰਦਾ ਹੀ ਨਹੀਂ ਫਿਰ, ਇੱਦਾਂ ਦੀ ਚੀਜ਼ਾਂ ਇਹ। ਤੇ ਇਸ ਕਰਕੇ ਸਾਰੇ ਜਾਣੇ ਜ਼ਰੂਰ ਨਾ ਖਾਇਆ ਕਰੋ।
ਭਈਆ, ਕਰੰਚੀ ਰੋਲ ਕੀ ਹੁੰਦਾ? ਅੱਛਾ,
ਕੀ ਹੁੰਦੇ ਆ?
ਪਤਾ ਨਹੀਂ, ਸਮਝ ਨੀ ਲੱਗੀ। ਜਾ ਕੇ ਦੇਖ ਕੇ ਆਓ ਯਾਰ, ਬਾਹਰ ਤਾਂ ਪਤਾ ਲੱਗਣਾ।
ਤੇ ਉੱਧਰ ਅਸੀਂ ਚੱਲੇ ਆ ਜੀ, ਬੇਬੀ ਦੇਖਣ ਚੱਲੇ ਆ।
ਮੂੰਹ ਕਿਤੇ ਹੋਰ ਚੱਲ ਤੇ ਖਾ ਲੈਂਦੇ।
ਤੇ ਬੇਬੀ ਨੂੰ ਦੇਖ ਕੇ ਦੇਖਦੇ ਬੇਬੀ ਦਿਖਾਉਂਦੇ ਕਿ ਨਹੀਂ ਦਿਖਾਉਂਦੇ ਸਾਨੂੰ, ਇਹ ਤਾਂ ਹੁਣ ਜਾ ਕੇ ਪਤਾ ਲੱਗਣਾ ਆ।
ਹੂੰ
ਬੇਬੀ ਦਿਖਾ ਲਿਆ ਵੀ ਨਹੀਂ ਹਜੇ ਤੱਕ, ਤੇ ਇਹ ਵੀ ਨਹੀਂ ਦੱਸਿਆ ਕੀ ਹੋਇਆ ਆ, ਕੁੜੀ ਆ ਕਿ ਮੁੰਡਾ ਹੈ, ਇਹ ਵੀ ਨਹੀਂ ਦੱਸਿਆ ਉਹਦਾ।
ਤੇ ਦਿਖਾਇਆ ਵੀ ਨਹੀਂ ਹੈ ਕਿੱਦਾਂ ਦਾ ਹੈ, ਕਿਹਦੇ ਵਰਗਾ ਹੈਗਾ।
ਹੁਣ ਕਹਿੰਦੇ ਆ ਕਿ ਆਕਸੀਜਨ ਲੱਗੀ ਆ ਉਹਦੇ, ਤੇ ਦੱਸਿਆ ਨਹੀਂ ਉਹਨੇ ਪਰ ਕਹਿੰਦਾ ਜਿੰਨੇ
ਬੱਚੇ ਦਾ ਪਤਾ ਤਾਂ ਹੋਣਾ ਚਾਹੀਦਾ ਆ ਕਿੱਦਾਂ ਦਾ, ਕਿਹਦੇ ਵਰਗਾ ਆ, ਕਿਹਦੇ ਵਰਗੀ ਆ, ਕਿਹਦੇ ਵਰਗਾ ਆ।
ਕਹਿੰਦਾ ਜਿੰਨੇ ਵੀ ਪਤਾ ਕਰਨਾ ਇੱਥੇ ਆ ਕੇ ਪਤਾ ਕਰੋ,
ਆਹੋ, ਜਦੋਂ ਪਤਾ ਕਰਨਾ ਕਿ ਕੀ ਹੋਇਆ ਉਹ ਕਿੱਥੇ ਆ, ਪਤਾ ਕਰੋ। ਚਲੋ ਜੀ,
ਫੋਨ ਤੇ ਨਹੀਂ ਦੱਸਣਾ ਕਹਿੰਦਾ ਕਿਸੇ ਨੂੰ।
ਕਹਿੰਦਾ ਜੇ ਫੋਨ ਦੱਸ ਦੋ ਕਿ ਆਉਂਦਾ ਨਹੀਂ ਕੋਈ
ਹੂੰ, ਇਸ ਕਰਕੇ ਹੁਣ ਆਪਾਂ ਉੱਥੇ ਜਾ ਕੇ ਪਤਾ ਕਰਨਾ ਆ ਕੀ ਆ ਤੇ ਕੀ ਨਹੀਂ,
ਤੇ ਤੁਹਾਨੂੰ ਵੀ ਦੱਸਾਂਗੇ। ਜੇ ਉਹਨਾਂ ਨੇ ਮਨਾ ਕਰਤਾ ਕਿ ਨਹੀਂ ਦੱਸਣਾ, ਫੇਰ ਨਹੀਂ ਵੀ ਦੱਸ ਹੋਣਾ।
ਕਿਉਂਕਿ ਸਾਰੇ ਇਸ ਤਰ੍ਹਾਂ ਨੂੰ ਕਹਿੰਦੇ ਇੱਥੇ ਆ ਕੇ ਦੱਸ ਪਤਾ ਕਰਨਾ।
ਬਾਕੀ ਤੁਹਾਨੂੰ ਕੀ ਲੱਗਦਾ ਕੀ ਹੋਇਆ ਹੋਊਗਾ, ਕੁੜੀ ਹੋਵੇ, ਮੁੰਡਾ ਹੋਇਆ ਹੋਵੇ?
ਹਾਂ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ ਕੀ ਲੱਗ ਰਿਹਾ ਤੁਹਾਨੂੰ, ਕੁੜੀ ਲੱਗ ਰਹੀ ਕਿ ਮੁੰਡਾ ਲੱਗ ਰਿਹਾ ਕਿ ਬੇਬੀ ਲੱਗ ਰਿਹਾ, ਮੁੰਡਾ ਲੱਗ ਰਿਹਾ ਕੁੜੀ ਲੱਗ ਰਿਹਾ, ਜ਼ਰੂਰ ਕਮੈਂਟ ਬਾਕਸ ਵਿੱਚ ਦੱਸਿਓ।
ਹੂੰ
ਤੇ ਬੱਦਲ ਦੇਖਾ ਚੜਿਆ ਉਧਰ, ਤੇ ਬਾਰਿਸ਼ ਜਿਹੜੀ ਹੈ ਬਹੁਤ ਪੈ ਰਹੀ ਆ ਜੀ, ਬਾਰਿਸ਼ ਜਿਹੜੇ ਹਟਣ ਦਾ ਨਾਂ ਨਹੀਂ ਲੈਂਦੀ। ਤੇ ਜੱਸੂ ਨੇ ਦੇਖੋ ਮੂੰਹ ਬਣਾ ਲਿਆ ਚੀਜੀ ਵਰਗਾ, ਆਏ ਹਾਏ ਆਏ ਹਾਏ,
ਪਾਪਾ, ਪਾਪਾ ਕਹਿੰਦੇ ਪਾਣੀ ਛੱਡਣਾ,
ਹੈਂ
ਕਹਿੰਦੇ ਪਾਪਾ ਪਾਣੀ ਛੱਡਣਾ।
ਹੂੰ
ਪਤਾ ਨੀ ਕੀ ਕਹੀ ਜਾਂਦੀ, ਦਾਦੀ ਨੂੰ ਵੀ ਏਦਾਂ ਹੀ ਕਹੀ ਗਈ।
ਉਹ ਉੱਪਰ ਕਹਿੰਦੇ ਪਾਣੀ ਛੱਡਣਾ
ਤੇਰੇ ਨੈਣਾਂ ਵਿੱਚ ਕੰਢੀ ਵਾਲੇ ਡੁੱਬ ਜੂਗੇ ਅੱਖਾਂ ਤੋਂ
ਕਰਦੇ ਭਰਾਵਾ ਛੇਤੀ। ਇੱਥੇ
ਕਰੂਗਾ ਹੁਣ ਅਗਲਾ, ਕੱਚੇ ਦੇ ਦੇਵੇ ਤੁਹਾਨੂੰ। ਅੱਖਾਂ ਤੋਂ ਚੱਕੇ ਪੜਦੇ।
ਜੱਸੂ ਖਾਣੇ ਤੂੰ ਖਾਣੇ ਤੂੰ।
ਜੱਸੂ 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 ਜੱਸੂ, ਸਾਡਾ ਜੱਸੂ ਜੱਸੂ, ਸਾਡਾ ਜੱਸੂ ਜੱਸੂ।
ਜਿਸ ਜਿਸ ਨੂੰ ਤੇਰਾ ਮੂੰਹ ਬਣਾਇਆ ਜਿਸ ਨੂੰ ਨਾ ਮੈਂ ਨਾ ਹੱਥ ਬਾਹਰ ਮਾਰੋ।
ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਕਮੈਂਟ ਕਰਿਓ ਤੇ ਨਾਲੇ ਲਾਈਕ ਕਰਿਓ ਵੀਡੀਓ ਨੂੰ, ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਜਿਨ੍ਹਾਂ ਨੇ ਨਹੀਂ ਸਬਸਕ੍ਰਾਈਬ ਕੀਤਾ।
ਪਿਆੜਾ ਜਿਹਾ ਕਮੈਂਟ ਕਰਿਓ, ਪਿਆੜਾ ਜਿਹਾ। ਆ ਗਏ ਮੋਮੋਸ, ਆ ਗਏ ਸਪਰਿੰਗ ਰੋਲ ਆ ਗਏ ਸਾਡੇ,
ਲਓ ਜੀ ਆਏ ਗਏ ਮੋਮੋਸ, ਸਪਰਿੰਗ ਰੋਲ ਆ ਗਏ,
ਸਪਰਿੰਗ ਰੋਲ ਆ
ਨਾਲ ਆ ਗਈ ਚਟਨੀ।
ਨਾਲ ਆ ਗਈ ਚਾਟਨੀ ਚਾਟਨੀ।
ਚਲੋ ਫੜੋ ਯਾਰ।
ਚਲੋ ਜੀ ਖਾਈਏ।
ਐ ਸੱਚੀ ਹੀਲ ਜਿਹੀ ਸੀ ਉਹ ਸੀ, ਤੇ ਮੈਂ ਇਹਨਾਂ ਨੂੰ ਕਿਹਾ ਚੱਪਲਾਂ ਲਿਆ ਕੇ ਦਿਓ ਮੈਨੂੰ। ਚੱਪਲਾਂ ਲੈਣ ਘੱਲ ਦਿੱਤਾ ਮੈਂ। ਉਹ ਬਲੈਕ ਜਿਹੀਆਂ, ਉਹ ਬਲੈਕ ਜਿਹੀਆਂ, ਹਾਂ ਹਾਂ ਵਾਲੀਆਂ, ਆਹੋ ਆਹੋ।
ਉਹ ਦੇਖਦੇ ਆ ਪਾ ਕੇ ਕਿੱਦਾਂ ਦੀ ਲੱਗਦੀ ਆ ਪੈਰਾਂ 'ਚ।
ਮੰਮਾ, ਮੇਰੇ ਲਈ ਵੀ ਲਿਆ ਲਓ ਕੋਈ ਤਾਂ ਤੁਸੀਂ ਤੇ ਦੋ ਦੋ ਆ।
ਕਿੱਥੋਂ ਦੋ ਦੋ ਆ? ਮੇਰੇ ਤੋਂ ਮੇਰੇ ਤੋਂ ਆਉਣ ਜਾਣ ਵੇਲੇ ਤਾਂ ਕੋਈ ਵੀ ਨਹੀਂ ਹੈਗੀ।
ਮੇਰੀ ਕਿਹੜਾ ਆਉਣ ਜਾਣ ਲਈ ਹੈਗੀ ਆ?
ਉੱਚੀ ਹੀਲ ਆ ਉਹ, ਮੈਂ ਤਾਂ ਪਾਣੀ ਹੁੰਦੀ ਹੈਗੀ ਹੁਣ।
ਮੰਮਾ, ਮੈਨੂੰ ਵੀ ਐਵੇਂ ਉਹ ਔਰੇਂਜ ਜਿਹੀ ਲਾਤੀ ਭੈੜੀ ਜਿਹੀ।
ਚੁੱਪ ਰਹਿ। ਹਾਂ, ਔਰੰਜ ਲੈ ਤੀ ਭੈੜੀ ਜੀ, ਆਪੂ ਹੀ ਲੈ ਲੂਗੇ। ਆਹ ਲਿਆਂਦੀ, ਦੇਖਾ ਪਾ ਕੇ ਹੁਣ।
ਤੁਸੀਂ ਲਾ ਲਓ।
ਤੂੰ ਕਿਹੜੀ ਪਾਉਣੀ ਜੱਸੂ? ਸਾਜੀ
ਪਾਪਾ, ਮੈਂ ਮੈਂ ਨਾਲ ਚੱਲੂੰਗੀ।
ਹਾਏ ਹਾਏ, ਇਹ ਕਿੱਦਾਂ ਦੀ ਮੋਰੇ
ਮੈਂ ਨਾਲ ਚੱਲੂੰਗੀ।
ਬੜੀ
ਮੋਰੇ ਬਹੁਤ ਸਪੇਸ ਆ।
ਹੈ ਨਹੀਂ ਹੁੰਦਾ ਪੂਰਾ,
ਮੋਰੇ ਬੜੀ ਸਪੇਸ ਆ, ਪਿੱਛੋਂ ਠੀਕ ਆ ਤੇ ਮੋਰੇ ਕਾ ਤੇ ਇੰਨੀ ਸਪੇਸ ਸੀ ਆ, ਅੱਗੇ ਨੂੰ ਹੁੰਦਾ ਹੀ ਨਹੀਂ ਪੈਰ।
ਜਗ੍ਹਾ ਜ਼ਿਆਦੇ ਆ ਨਾ ਪੂਰੇ, ਰਹਿਣ ਦੇ।
ਹੂੰ, ਮੋਰੇ ਜ਼ਿਆਦਾ ਹੈ ਨੀ ਚੰਗੀ ਲੱਗਦੀ। ਉਹ ਜੀ ਹਸਪੀਟਲ ਹੈਗਾ ਸੀ ਪੀ ਪਿੰਮਸ ਤੇ ਅਸੀਂ ਆ ਗਏ ਆ ਪੀ ਐਮ।
ਪਿੰਮਸ ਹਸਪੀਟਲ ਹੀ ਆ। ਨਹੀਂ ਨਹੀਂ,
Take the next right toward Cantonment Road, Dara Road, then turn right onto Cantonment Road.
ਤੁਹਾਡਾ ਦਿਮਾਗ ਖਰਾਬ ਆ ਉਦਾਂ? ਸਾਨੂੰ ਕਹਿੰਦੇ ਪੀ ਆਈ ਪੀ ਐਮ ਆ ਗਏ ਆ। ਦਿਮਾਗ ਖਰਾਬ, ਗੁੱਸਾ
ਪਿੰਪਲ
ਪੀਐਮ ਉਹ ਦਿਖਾਲ ਦੇ ਨਾ ਇੱਥੋਂ, ਪਰ ਦੂਜੇ ਕੈਮਰੇ ਨਾਲ ਉਧਰ ਦਿਖਾ ਲਓ।
ਚੜਾਤਾ ਮੈਨੂੰ। ਉਹੀ ਤਾਂ ਹੈ ਪਿੰਮਸ।
ਆ ਆ ਇਨ ਉਧਰ ਦੀ
ਲੋ ਜੀ
ਪਿੰਨ ਮਤਲਬ
ਆਊਟ ਆ।
ਪਿੰਮਸ
ਪਿੰਸ।
ਬੜਾ ਵੱਡਾ ਹਸਪੀਟਲ ਬਣਾਇਆ ਉਹ, Punjab Institute of Medical
ਇਹ ਬੜਾ ਵੱਡਾ ਇਹਦਾ, ਇਧਰ ਦਾ ਸਟੂਡ
ਇਹਦਾ ਸਕੂਲ ਆ।
Science
Institute.
ਨਹੀਂ।
ਇਹ ਬੜਾ ਵੱਡਾ ਹਸਪੀਟਲ ਆ।
ਹੈ।
In fifty meters, at the
ਹੈ
ਵੱਡਾ।
roundabout, take the fourth exit.
ਬੜਾ ਦੂਰ ਤੱਕ ਫੈਲਿਆ ਇਹ, ਕਿੰਨਾ ਸੋਹਣਾ ਲੱਗਦਾ ਨਾ।
ਵਾਓ, ਕਿੰਨਾ ਸੋਹਣਾ ਹਸਪੀਟਲ।
ਹਮ। ਤੇਰੇ ਮੇਰੇ ਪਿਆਰ ਦੀ ਕਹਾਣੀ ਸੋਹਣੀ
ਚੱਲ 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 ਚੱਲ।
ਕਿੱਧਰ ਪਾਰਕਿੰਗ ਕਰਨੀ ਗੱਡੀ ਹੈ ਕੋਈ ਇੱਥੇ ਕਿ ਨਹੀਂ?
ਐ ਹਾਣ ਦੀ ਏ। ਹਮ
In one hundred meters, turn right onto Cantonment Road,
ਉਹ ਦੇ ਉਹਨਾਂ
ਆ ਆ
Dara Road.
ਨੇ।
ਪਾਰਕਿੰਗ ਲੱਗਦਾ
ਪਾਰਕਿੰਗ
ਆਹੀ ਆ
ਬੜਾ ਰਸ਼ ਆ ਇੱਥੇ।
ਮੈਂ ਸਾਡੇ ਇੱਥੇ ਹੀ ਹੋਇਆ।
ਪਾਰਕਿੰਗ ਪਰ ਇੱਧਰ ਹੀ ਆ। ਲਓ ਜੀ, ਪਹੁੰਚ ਗਈ ਆ ਪਿੰਮਸ ਹਸਪੀਟਲ ਮੈਡਮ ਸਾਡੀ। ਆ ਆ ਜੀ ਪਿੰਮਸ ਹਸਪੀਟਲ,
ਚੱਲ
ਟਿਮਸ ਨਾ ਹੋਵੇ।
ਭੂਆ ਪਹੁੰਚ ਗਈ ਪਿੰਮਸ ਹਸਪੀਟਲ।
ਉਹ ਨਾ ਕਿਤੇ ਟਿਮਸ ਹੀ ਹੋਵੇ।
ਆ ਅਸੀਂ ਜੀ ਖਾਣ ਲਈ, ਸੱਚ ਖਾਣ ਲਈ ਅਸੀਂ ਲੈ ਕੇ ਚੱਲੇ ਆ ਇਹਨਾਂ ਲਈ, ਉਹ
ਉਧਰ ਜਾਓ ਕਹਿੰਦਾ, ਮੇਰੇ ਕੋਲ ਆਓ।
ਡਰੈਗਨ ਫਰੂਟ।
ਪ- ਅਹ ਪ੍ਰੀਤੀ ਲਈ ਲੈ ਕੇ ਚੱਲੇ ਆ ਆਪਾਂ
ਭਾਬੀ ਆਪਣੇ ਲਈ ਡਰੈਗਨ ਫਰੂਟ ਲੈ ਕੇ ਆਈ ਐ। ਹੂੰ ਚੱਲ ਛੱਡ ਪਰਾਂ, ਕੀ ਦਿਖਾ ਲਾਂ, ਲੋਕਾਂ ਨੇ ਕਹਿਣਾ ਫਰੂਟ ਵੀ ਦਿਖਾਲਦੇ ਆ।
ਡਰੈਗਨ ਫਰੂਟ, ਕਿਉਂਕਿ ਲੈ ਦੱਸ ਫੇਰ ਸਾਰਿਆਂ ਨੇ ਕਮੈਂਟ ਇਹ ਵੀ ਕਰਨੇ ਕੀ ਲੈ ਕੇ ਖਾਣ ਲਈ, ਕਈ ਏਦਾਂ ਦੇ ਵੀ ਆ।
ਹੂੰ ਚੱਲ ਕੋਈ ਗੱਲ ਨੀ,
ਚਲੋ
ਕਹਿਣਾ ਖਾਲੀ ਹੱਥ ਚੱਲ ਗਏ।
ਕਈਆਂ ਨੇ ਏਦਾਂ ਵੀ ਕਹਿਣਾ ਸੀ ਵਿੱਚ, ਹੁਣ ਸਾਰੇ ਥੋੜੇ ਇੱਕੋ ਜਿਹੇ ਆ।
ਕੀ ਕਹਿੰਨੀ?
ਮੈਂ ਕਿਹਾ ਮੈਂ ਸਹੀ ਲੱਗਦੀ?
ਬਹੁਤ ਸੋਹਣੀ। ਉਹ ਮਗਰ ਦੇਖੋ, ਉਹ
ਇਹ ਤੂੰ ਕਾਹਨੂੰ ਰੋਕੀ ਇੱਥੇ ਵਿਆਹ ਕਰਿਆ? ਕਹਿੰਦੀ ਲੈ ਕੇ ਨਹੀਂ ਗਏ ਮੈਨੂੰ ਫੜ ਕੇ। ਰਹਿਣ ਦੇ ਨੂੰ ਆਲਣ ਦੋ, ਏਦਾਂ ਹੀ ਰਹਿਣ ਦੋ, ਆਲਣ ਦੋ ਇਹਨੂੰ ਏਦਾਂ ਹੀ।
ਹੌਲੀ ਹੌਲੀ ਬਣਾਉਂਦੀ ਆ।
ਮੂੰਹ ਆਹੋ ਨਾ।
ਉਹਦੇ ਮਗਰ ਲੋਕੇਸ਼ਨ ਦੇ ਕਿੱਦਾਂ ਆਉਂਦੀ ਔਰ ਤੇ ਬੱਦਲਾਂ 'ਚ ਖੜੇ ਨੇ ਆਪਾਂ, ਹਨਾ।
ਆਹੋ ਯਾਰ, ਚ- ਅਹ ਪੁੱਛੋ ਉਹਨੂੰ ਕਿੱਥੇ ਗਾ ਉਹ।
ਦਿਖਾਇਓ।
ਆ ਗਏ ਆ, ਮਾਮੂ ਨੂੰ ਮਿਲ ਲਿਆ ਅੱਜ, ਸਹਿਜ ਨੇ ਮਿਲ ਲਿਆ ਮਾਮੂ ਨੂੰ। ਬਸ ਕਰ ਹੁਣ, ਮਹੀਨੇ ਬਾਅਦ ਮਿਲੀ ਆ ਤੂੰ। ਜੱਸੂ ਦੇ ਜੱਸੂ ਕਹਿੰਦੀ ਇਹਨੇ ਮੇਰਾ ਔਖਾ ਇਹਨਾਂ ਜਾਮੂ
ਲੈ
ਠੀਕ ਆ, ਵਧਾਈਆਂ ਮੈਂ ਧਿਆਨ ਨੂੰ ਜਾ ਰਹੀ ਹਾਂ।
ਮੁਬਾਰਕਾਂ ਤੁਹਾਨੂੰ।
ਆ ਜਾ।
ਸਹੀ ਆ, ਮੁਬਾਰਕਾਂ ਹੋ ਗਈਆਂ।
ਬਸ ਬਸ। ਹੋਰ ਹੋਰ ਮੁਬਾਰਕਾਂ ਕੁੜੀਏ ਤੈਨੂੰ।
ਇਹਨੂੰ ਕੁੜੀ ਨੂੰ ਹੋਰ
ਆ ਕਿੱਤੀ ਚਾਦਰ ਬਣਾਈ, ਹੋਰ ਹੈ ਨਹੀਂ,
ਦੇਖੀ ਮੈਂ ਉੱਤੇ ਕਰਨ ਲੱਗਾ ਵੀ
ਹੋਰ
ਹੋਰ ਹੈ ਨਹੀਂ ਚਾਦਰ।
ਰੀਲ ਉੱਪਰ ਕਰਨ ਲੱਗਾ ਮੈਂ।
ਕਹਿ ਮਾਮੀ ਵਧਾਈਆਂ।
ਉਹ ਯਾਰ ਘੁੰਮ ਰਿਹਾ।
ਪਾਣੀ ਪੀਣੀ ਦੰਦ ਟੁੱਟ ਗਿਆ।
ਪਾਣੀ ਦੇ ਦਿਓ ਮੈਨੂੰ ਤੁਸੀਂ, ਮੈਂ ਪੀਣਾ।
ਦੇ ਦੇ। ਕਾਕੇ ਰੋਂਦੇ ਅੱਛੂ ਦੇ ਕਿੰਨੇ ਉਹ ਸੁੱਤਾ ਆ ਉਹ ਉਹ
ਹਾਂ, ਮਨਵੀਰ ਸੁੱਤਾ ਇੱਧਰ। ਕਾਕਾ ਕਾਕਾ ਪੁੱਤ ਕੀ ਲੈਣਾ ਦੱਸ ਦੇ।
ਇੱਥੇ ਬਹਿ ਜਾਓ ਬੈੱਡ ਤੇ। ਤੇ ਚਾਹ ਲੈਣ ਚੱਲੇ ਆ ਤੇ ਇੱਧਰ ਮੰਮੀ ਪੈਸੇ ਦਿੰਦੀ ਆ, ਪ੍ਰੀਤੀ ਲੰਮੀ ਪਾਈ ਆ। ਆ ਲੈ ਡਿੱਗ ਗਈ, ਆ ਲੈ ਆ ਲੈ ਆ ਲੈ ਆ ਲੈ ਆ ਲੈ ਆ ਲੈ। ਚੱਲ ਕੋਈ ਨਹੀਂ, ਕੋਈ ਨੀ, ਡਿੱਗ ਗਈ, ਨਹੀਂ ਵੱਜ ਗਈ, ਚੱਲ ਕੋਈ ਨਹੀਂ। ਉਹ ਪਾਪਾ ਚਾਹ ਲੈਣ ਗਏ, ਚਾਹ ਕਹਿੰਦੀ ਡਰਾਮੇ ਨਾ ਗਈ ਜ਼ਿਆਦਾ।
ਮੈਂ ਫਿਰ ਰੀਲ ਬਣਾਉਣ ਲੱਗੀ
ਇਹ ਉਹ
ਇਹ ਲਾਉਂਦੇ ਆ, ਉਹ ਕਰੀ ਟੀਪਾ ਲਾਈ ਜਾਂਦੇ ਆ ਨਾ ਉਹ ਹਮਾਰੇ ਟੀਪਾ ਲਾਈ ਜਾਂਦੇ ਆ ਉਹ।
ਪਰ ਲਾ ਦੇਣੀ ਚਾਹੀਦੀ ਯਾਰ। ਆਹ ਮੇਰੇ ਤਾਂ ਲਾਤੀ ਸੀ,
ਲਾ ਦੇ,
ਮੇਰੇ ਤਾਂ ਲਾਤੀ ਸੀ। ਮੈਨੂੰ ਉਹਦੇ ਲਾ
ਲਾ ਦੇ,
ਲਾ ਦੇ, ਲਾ ਦੇ,
ਦੇ,
ਲਾ ਦੇ।
ਲਾ ਦੇ। ਕਿ ਮੇਰੇ ਲਾਤੀ ਸੀਗੀ।
ਤੇ ਲਾ ਦੇ, ਕਹਿੰਦੀ ਮੇਰੇ ਲਾਤੀ ਸੀ।
ਵਿਕਰਮ, ਚਾਹ ਤੇਰੀ।
ਆ ਇੱਥੇ ਰੱਖਿਆ ਕੇ
ਪੱਕਾ ਹੀ ਨਹੀਂ।
ਆ ਲੈ ਕੇ ਪੱਕਾ ਹੀ ਬੰਨਿਆ ਆ।
ਆਏ ਤਾਂ ਕੁਛ ਨਹੀਂ, ਇਹ ਤਾਂ ਫਾਈਲ ਲੱਗੀ ਸੀਗੀ ਉੱਥੇ ਰਿਹਾ।
ਉਹ ਤਾਂ ਮੈਨੂੰ ਪਤਾ, ਉਹ ਪਹਿਲਾਂ ਉਹ ਕੁੜੀ ਲੱਗੀ ਨਾ ਮੈਨੂੰ ਪਰ ਇਹ ਜਦੋਂ ਨਾ ਟਾਈਮ ਇਦਾਂ ਦਾ ਹੁੰਦਾ, ਭੱਜ ਦੌੜ ਬਹੁਤ ਲੱਗਦੀ ਆ।
ਹੂੰ, ਮੈਨੂੰ ਪੁੱਛ।
ਮੈਨੂੰ ਪਤਾ, ਸਾਨੂੰ ਅਸੀਂ ਦੋਨੇ ਜਾਣੇ ਸੀ ਜਦੋਂ ਮੈਨੂੰ ਕਹਿ ਤਾ ਆਪਰੇਸ਼ਨ ਮੈਂ ਤੇ ਦੋਨੇ ਜਾਣੇ ਭੱਜੇ ਅਸੀਂ। ਪਹਿਲਾਂ ਤਾਂ ਮੈਂ ਸਾਰਾ ਕਾਗਜ਼ ਪੱਤਰ ਕਰਾਈ, ਫੇਰ ਮੈਂ ਡੈਡੀ ਜਾ ਕੇ ਬੈੱਡ ਤੇ।
ਮੈਂ
ਆ ਜਾ ਇੱਧਰ ਲੈ।
ਉਹਨੂੰ ਪਹਿਲੇ ਟੈਨਸ਼ਨ ਪਾਤੀ ਆ,
ਮੰਮੀ ਕਹਿੰਦੀ ਭਾਜੀ, ਭਾਜੀ ਮੰਮੀ ਕਹਿੰਦੀ
ਉਹ ਮੁੱਕਰ ਗਈ ਉਹ।
ਮੈਂ ਕਿਹਾ ਜਿਹਨੇ ਜੰਮਿਆ ਉਹਨੂੰ ਪਤਾ, ਜਿਹਨੇ ਨਹੀਂ ਜੰਮਿਆ ਉਹਨੂੰ ਪਤਾ।
ਇਹਨੂੰ ਇਹਨੂੰ ਪਤਾ ਵਿਕਰਮ ਕਦੋਂ ਹੋਇਆ, ਕਹਿੰਦੀ ਵੀਰਵਾਰ ਹੋਇਆ।
ਉਹਨੂੰ ਟੈਨਸ਼ਨ ਤਾਂ ਪੈ ਗਈ ਕਿ ਉਹਨੂੰ ਟੈਨਸ਼ਨ ਤਾਂ ਪੈ ਗਈ, ਸੇਮ ਦਿਨ ਹੀ ਹੋ ਗਿਆ ਤਾਂ ਪੰਗਾ ਪੈ ਗਿਆ ਤਾਂ।
ਭਰਾਵਾ, ਮੈਂ ਉੱਧਰ ਦੀ ਗੱਲ ਕਰਦੀ ਆ।
ਲਓ ਜੀ, ਆਪਾਂ ਰੁਕੇ ਪਏ ਸੀਗੇ ਇੱਥੇ ਤੇ ਸਾਨੂੰ ਲੱਗੀ ਹੈਗੀ ਭੁੱਖ ਜ਼ਿਆਦੇ ਤੇ ਆਪਾਂ
ਪਹਿਲਾਂ ਲੈ ਲਓ, ਬੰਦ ਕਰ ਲਓ ਇਹਨੂੰ।
ਲਾਉਂਦਾ ਭਾਜੀ।
ਲਓ ਜੀ, ਹੁਣ ਆਪਾਂ ਚੱਲੇ ਆ ਜੀ ਘਰ ਨੂੰ। ਸਾਨੂੰ ਹਨੇਰਾ ਬਹੁਤ ਜ਼ਿਆਦਾ ਹੋ ਗਿਆ ਸੀ।
ਹਨੇਰਾ ਬਹੁਤ ਜ਼ਿਆਦੇ ਹੋ ਗਿਆ। ਗੱਡੀ ਆਪਾਂ ਪਤਾ ਨੀ ਕਿੱਥੇ ਬਾੜ ਲਈ, ਦਿਖਾ ਲਈ ਇੱਧਰ, ਉਹ ਦਿਖਾ ਉੱਧਰ।
ਹਾਂ ਦੇਖੋ, ਹਾਂ ਜੰਗਲ ਏਰੀਏ 'ਚ ਗੱਡੀ ਬਾੜ ਲਈ।
ਗਲਤ ਰਸਤੇ ਤੇ ਥਾਣੇ ਆਪਾਂ ਪੈ ਗਏ ਇੱਥੋਂ ਦੀ,
ਆ ਮਾੜਾ ਰਸਤਾ ਸੀ ਇੱਥੇ, ਇਹਨੂੰ ਕੱਢੀ ਫਿਰ
ਗੱਡੀ ਫਸ ਗਈ। ਮੈਂ ਕਿਹਾ ਉੱਧਰ ਉਹ ਹੋਣਾ ਚਿੱਕੜ ਹੋਣਾ, ਪਾਣੀ ਹੋਣਾ, ਬਾੜਤੀ ਚੱਕ ਕੇ ਉੱਧਰ ਨੂੰ।
ਦੇ ਸੋਨਾ ਸੋਨਾ। ਤੇ ਹੁਣ ਸਾਨੂੰ ਇਸ ਕਰਕੇ ਨਾ ਜ਼ਿਆਦਾ ਹਨੇਰਾ ਹੋ ਗਿਆ, ਸਾਢੇ ਨੌ ਹੋ ਗਏ। ਸਾਡਾ ਬਲੌਗ ਵੀ ਮੈਨੂੰ ਲੱਗਦਾ ਥੋੜਾ ਲੇਟ ਹੋ ਜਾਊਗਾ। ਤੇ ਇਹ ਨਾ ਕਿਹੋ ਕਿ ਲੇਟ ਤੁਸੀਂ ਬਲੌਗ ਕਿਉਂ ਪਾਉਂਦੇ, ਸਾਡਾ ਬਸ ਇਸ ਕਰਕੇ ਲੇਟ ਹੋਣਾ ਆ ਕਿ ਅਸੀਂ ਥੋੜਾ ਜਿਹਾ ਰਸਤਾ ਭੁੱਲ ਗਏ ਸੀ। ਤੇ ਬਾਕੀ ਦੂਜੀ ਗੱਲ ਆ, ਨਿਆਣਿਆਂ ਮੇਰੇ ਲੱਗ ਗਈ ਆ ਭੁੱਖ ਤੇ ਇਹ ਕਹਿੰਦੇ ਰੋਟੀ ਦੋ, ਰੋਟੀ ਦੋ। ਹੁਣ ਘਰੇ ਜਾ ਕੇ ਫਟਾਫਟ ਰੋਟੀ ਖਾਵਾਂਗੇ।
ਆਹ ਰਸਤੇ ਦਾ ਨਿਕਲ ਕੇ ਆਏ, ਅੱਗੇ ਹੋਟਲ ਸੀਗਾ, ਇੱਥੇ ਰੋਟੀ ਲੈ ਲਈ ਆ।
ਜਾਇਆ ਬਾਬਾ ਝੂਠ ਬੋਲ।
ਹਾਂ ਰੱਬਾ ਮੇਰੇ, ਆ ਰਸਤਾ ਹੈਗਾ, ਤੈਨੂੰ ਮੈਂ ਕਹੀ ਵੀ ਜਾਨਾ ਰਸਤੇ ਸਹੀ ਪੈ।
ਮੈਨੂੰ ਪਤਾ ਵਾ, ਇੱਥੇ ਹੋਟਲ ਚ ਰੁਕੇ ਸੀਗੇ, ਇੱਥੇ ਗੱਡੀ ਲਾਈ ਸੀ ਤੇ ਉਹਦੇ ਡਰਾਮਾ ਜਿਹਾ।
ਹੂੰ ਹੂੰ
ਸੁੱਤੇ ਪਏ ਆ, ਸਾਨੂੰ ਹਨੇਰਾ ਹੋ ਗਿਆ।
ਆ ਗਿਆ ਆ ਜਾ, ਇਹ ਡੀਕਣ ਡਿਆ ਤੂੰ ਸੀਤੇ ਕੋਲ ਫੋਨ ਕਰਾਇਆ ਸੀ।
ਅੱਛਾ ਆਹੋ, ਦੀਦਾ ਆਇਆ ਫੋਨ, ਅਸੀਂ ਕਿ ਆ ਜਾਣਾ ਸੀ ਫਿਰ ਉਹਦੇ ਹਸਪੀਟਲ 'ਚ ਵੀ ਕਿੱਥੇ ਰਹਿਣਾ ਸੀ।
ਹਾਂ, ਉੱਥੇ ਕਿੱਥੇ ਰਹਿਣੇ ਆ?
ਹੂੰ ਨਹੀਂ, ਹਲੇ ਕਿੱਥੋਂ ਘਰ ਆਏ,
ਦੱਸਿਆ ਹੈਗਾ ਪੰਜ ਛੇ ਦਿਨ ਉੱਧਰ ਹੀ ਰਹਿਣਾ।
ਹਲੇ ਉੱਧਰ ਹੀ ਆ।
ਉਹ ਬੂਟ ਤੇਰੇ ਆ,
ਹਸਪੀਟਲ ਚਾਰ ਪੰਜ ਦਿਨ ਲੱਗ ਹੀ ਜਾਂਦੇ ਆ।
ਤੇ ਲੱਗ ਜਾਣੇ ਆ।
ਆਹ ਚੜਦੀ ਆ ਚੜਦੀ, ਇਹਦੀ ਪੈਂਟ ਲਾਉਣ ਵਾਲੀ ਆ, ਸੁੱਸੂ ਕੀਤਾ ਇਹਨੇ, ਪੈਂਟ ਪਾਉਣੀ ਪੈਣੀ ਇਹਦੇ ਹੋਰ। ਲੋ ਜੀ, ਘਰੇ ਪਹੁੰਚ ਗਏ ਆ ਹੁਣ ਅਸੀਂ। ਉਹ ਵੀ ਆ ਗਏ। ਚਲੋ ਚਲੋ ਚਲੋ, ਦਿਮਾਗ ਤੇ ਕਿੱਦਾਂ ਦਾ ਆਇਆ। ਲੋ ਜੀ, ਘਰ ਪਹੁੰਚ ਗਏ ਆ। ਲੋ ਜੀ, ਖੋਲੋ। ਚੱਲ ਸਹਿਜ ਆ ਜਾ, ਕੱਪੜੇ ਲਾ ਲਾ, ਬੂਟ ਲਾ ਲਾ।
ਚਲੋ ਮੰਮਾ।
ਲੋ ਜੀ, ਅਸੀਂ ਘਰੇ ਪਹੁੰਚ ਚੁੱਕੇ ਆ, ਪਰ ਬੁਰਾ ਹਾਲ ਹੋ ਗਿਆ, ਥਕਾਵਟ ਹੋ ਗਈ, ਪੂਰੀ ਤਰ੍ਹਾਂ ਥਕਾਵਟ ਹੋ ਗਈ।
ਬੱਦਲਾਂ ਨੇ ਨੇਰੀਆਂ ਦੇ ਵਿੱਚ
ਦੇਖਦੇ ਕੀ ਬਣਾਇਆ ਬਣਾਇਆ ਵਾ ਮੰਮੀ ਨੇ ਕੀ ਆ। ਪਹਿਲਾਂ ਤਾਂ ਪਾਣੀ ਪੀਵਾਂ ਇੱਕ ਗਲਾਸ, ਪਿਆਸ ਲੱਗੀ ਪਈ ਆ, ਬਹੁਤ ਪਿਆਸ ਲੱਗੀ ਆ। ਪਾਣੀ। ਹਮ ਬਹੁਤ ਬੁਰਾ ਹਾਲ ਹੋ ਗਿਆ, ਥੱਕ ਹੋ ਗਿਆ। ਘਰੇ ਵੀ ਖਲਾਰਾ ਬਹੁਤ ਪਿਆ, ਖਲਾਰਾ ਚੱਕਣਾ ਪੈਣਾ ਸਾਰਾ। ਮੈਂ ਥਰੈਡਿੰਗ ਕਰਾਈ ਇਹਨੂੰ। ਹਾਏ, ਮੇਰਾ ਮੂੰਹ ਕਿੱਡਾ ਮੋਟਾ ਲੱਗਦਾ, ਮੂੰਹ ਮੋਟੂ ਲੱਗਦਾ ਮੋਟੂ। ਆ ਲਿਆਂਦੀ ਸੀ ਰੋਟੀ, ਫੜਾਇਓ ਫੜਿਓ, ਮੈਂ ਦੇਖਾਂ ਖੋਲ ਕੇ ਕੀ ਆ। ਭਾਂਡਾ ਲਿਆਓ ਕੋਈ,
ਭਾਂਡਾ ਚੱਕ ਲਿਆ ਸੰਜੇ, ਭਾਂਡਾ ਲੈ ਕੇ ਸੰਜੇ, ਭਾਂਡਾ ਟੰਡਾ ਟੰਡਾ ਪੰਡਾ ਟੰਡਾ ਪੰਡਾ ਟਨ।
ਤੁਸੀਂ ਲਿਆਓ ਨਾ। ਹੈ ਵਿੱਚ ਅਚਾਰ ਵੀ ਨਹੀਂ ਪਾਇਆ, ਨਾ ਕੋਈ ਪਿਆਜ਼ ਪਾਇਆ
ਓ ਧੋਖੇ ਧੜੀ ਕਰਤੀ ਯਾਰ ਆਹ ਤਾਂ।
ਪਹਿਲਾਂ ਸਾਡੇ
ਚਾਰ ਵੀ ਨਹੀਂ ਪਾਇਆ ਦੱਸ, ਚਾਰ ਵੀ ਨਹੀਂ ਪਾਇਆ ਨਾਲ।
ਹੈ। ਆਹੋ, ਨਾਲ ਨਾ ਅਚਾਰ ਨਾ ਪਿਆਜ਼।
ਧੁੰਦਲਾ ਹੋਵੇ, ਹੁਣ ਉਹਨੇ ਪਤਾ ਨੀ ਕਿੱਦਾਂ ਦਾ ਬਣਾ
ਅਸੀਂ ਕਿ ਐਵੇਂ ਘਰੇ ਜਾ ਕੇ ਮਾਤਾ ਨੂੰ ਵੀ ਕੀ ਤੰਗ ਕਰਨਾ, ਇਸ ਕਰਕੇ ਆਪਾਂ ਉੱਥੇ ਲੈ ਆਂਦੀ ਹੈ।
ਇਹ ਦੇਖ ਕੀ ਬਾਤ
ਮੈਂ ਕਿਹਾ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਤੂੰ ਆਪਣੇ ਜੋਗੇ ਦੇ ਆਉਣਾ।
ਅੱਛਾ, ਮੰਮੀ ਨੇ ਵੀ ਆਪਣੇ ਜੋਗੇ ਬਣਾ ਲਈਆਂ ਸੀ। ਉਹ ਕਹਿੰਦੇ ਪਤਾ ਨਹੀਂ ਆਉਣਾ ਕਿ ਨਹੀਂ ਆਉਣਾ, ਤਾਂ ਹੀ ਅਸੀਂ ਫਿਰ ਰਾਹ ਚ ਲੈ ਲਈ। ਚਲੋ ਆਹ ਰੋਟੀ ਖਾ ਲਓ ਫਟਾਫਟ, ਚਲੋ।
ਚਲੋ ਚਲੋ, ਰੋਟੀ ਖਾਓ ਤਾਂ ਫਟਾਫਟ। ਉੱਪਰ ਕਰੋ, ਕੱਪਰ ਕਰੋ, ਕੱਪਰ ਕਰੋ, ਕੱਪਰ ਕਰੋ, ਕੱਪਰ।
ਰੋਟੀ ਖਾਓ ਤੇ ਬੱਪਰ ਕਰੋ।
ਸੰਜੇ, ਉਹ ਚੋਂ ਲੌਕ ਚੋਂ ਕੱਢੀ ਮੇਰੇ ਹੈੱਡਫੋਨ, ਕੱਢੀ ਛੇਤੀ।
ਆਹ, ਮੰਮਾ, ਮੈਨੂੰ ਤਾਂ ਆਪ ਭੁੱਖ ਲੱਗੀ ਆ।
ਫੜੋ, ਫੜ ਲਾ।
ਜਲਦੀ ਰਹੋ।
ਰੱਖ ਦੇ।